ਪਿੱਛੋਂ ਦੀ ਬਣੀ ਹੋਈ ਚੀਜ਼ ਸਾਨੂੰ ਮੌਕਾ ਮਿਲਿਆ ਵੇਖਣ ਦਾ, ਕਿਉਂਕਿ ਇਹੋ ਜਿਹੀਆਂ ਰਿਆਸਤਾਂ ਜਿੰਨੀਆਂ ਵੀ ਹੈ ਸਾਂਭੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਆਉਣ ਵਾਲੀ ਪੀੜ੍ਹੀ ਆ, ਜਿੰਨੇ ਵੀ ਨੌਜਵਾਨ ਅਗਾਂਹ ਆਪਣਾ ਇਹ ਰਿਆਸਤਾਂ ਵੇਖ ਸਕਣ ਔਰ ਬੱਚਿਆਂ ਨੂੰ ਦੱਸ ਸਕਣ। ਤੇ ਫਿਰ ਉਹ ਜੋ ਰੋਟੀ ਹੈ, ਰੋਟੀ
ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਵਿੰਦਰ ਸਿੰਘ। ਦਰਸ਼ਕੋ, ਅੱਜ ਤੁਹਾਨੂੰ ਅਸੀਂ ਪੰਜਾਬੀ ਵਿਰਸੇ ਦੀ ਇੱਕ ਉਹ ਗਹਿਣਾ ਸੰਭਾਲਿਆ ਹੋਇਆ ਦਿਖਾਉਣ ਜਾ ਰਹੇ ਹਾਂ, ਜੋ ਅੱਜ ਤੋਂ ਕਰੀਬ 109 ਸਾਲ ਪਹਿਲਾਂ ਅੰਗਰੇਜ਼ਾਂ ਦੇ ਵੱਲੋਂ ਬਣਾਇਆ ਗਿਆ ਸੀ, ਪਰ ਅੱਜ ਵੀ ਉਹ ਲਗਾਤਾਰ ਚੱਲ ਰਿਹਾ। ਗੱਲ ਕਰ ਰਹੇ ਹਾਂ ਅਸੀਂ ਘਰਾਟਾਂ ਵਾਲੀ ਚੱਕੀ ਦੀ। ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆਏ ਹਾਂ, ਜਿੱਥੇ ਘਰਾਟਾਂ ਵਾਲੀ ਚੱਕੀ ਜਾਂ ਜਿਹਨੂੰ ਆਪਾਂ ਪਾਣੀ ਵਾਲੀ ਚੱਕੀ ਕਹਿ ਲੈਂਦੇ, ਉਹ ਚੱਲਦੀ ਹੈ। 1911 ਦੇ ਵਿੱਚ ਇਹ ਜਿਹੜੀ ਇਮਾਰਤ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, 1911 ਦੇ ਵਿੱਚ ਅੰਗਰੇਜ਼ਾਂ ਦੇ ਵੱਲੋਂ ਬਣਾਈ ਗਈ ਸੀ ਔਰ ਇੱਥੇ ਘਰਾਟ ਲਗਾਏ ਗਏ ਸੀ, ਜੋ ਨਾਲ ਲੱਗਦੀ ਨਹਿਰ ਦੇ ਪਾਣੀ ਦੇ ਨਾਲ ਚੱਲਦੇ ਨੇ ਔਰ ਆਟਾ ਪੀਂਹਦੇ ਨੇ, ਔਰ ਇਸ ਆਟੇ ਨੂੰ ਉਦੋਂ ਅੰਗਰੇਜ਼ ਵਰਤੋਂ ਕਰਦੇ ਸੀਗੇ। ਸਾਡੇ ਨਾਲ ਇਸ ਚੱਕੀ ਨੂੰ ਚਲਾਉਣ ਵਾਲੇ ਭਾਈ ਸਾਹਿਬ ਮੌਜੂਦ ਨੇ। ਭਾਜੀ, ਕੀ ਨਾਂ ਤੁਹਾਡਾ?
ਹਰਪਾਲ ਸਿੰਘ, ਪਿੰਡ ਰਾਣੇਵਾਲੀ ਤੋਂ ਜੀ।
ਹਰਪਾਲ ਸਿੰਘ ਜੀ, ਰਾਣੇਵਾਲੀ ਦੇ ਵਿੱਚ ਇਹ ਜਿਹੜੀ ਚੱਕੀ ਹੈ, ਜਿਵੇਂ ਕਿ ਮੈਂ ਵੀ ਦੱਸਿਆ ਵੀ 1911 ਦੀ ਬਣੀ ਹੈ, ਕਿੰਨਾ ਕੁ ਸਮਾਂ ਤੁਹਾਡੇ ਮੁਤਾਬਿਕ ਚੱਕੀ ਨੂੰ ਚੱਲਦੀ ਨੂੰ ਹੋ ਗਿਆ?
ਤਕਰੀਬਨ 37 ਦੀ ਰੇਂਜ 'ਚ ਹੈਗਾ ਮੈਂ, ਅਤੇ ਜੋ ਸੰਭਾਲੀ ਮੈਂ ਵੇਖਦਾ ਹੁੰਦਾ ਵੀ ਚੱਕੀ ਚੱਲਦੀ ਆ। ਪਹਿਲਾਂ ਦੀ ਕੰਡੀਸ਼ਨ ਸਹੀ ਸੀ, ਹੁਣ ਕਾਫੀ ਸਮੇਂ ਤੋਂ 10 ਸਾਲ ਤੋਂ ਖਤਮ ਹੋਈ ਪਈ ਆ। ਅਤੇ ਇਹ ਪਿੰਡ ਲੱਦੇ ਕਲਾਂ ਤੋਂ ਆ ਪਿਆਰਾ ਸਿੰਘ ਜੀ, ਉਹ ਚਲਾ ਰਹੇ ਨੇ ਇਹਨੂੰ ਥੋੜ੍ਹੀ ਬਹੁਤੀ ਰਿਪੇਅਰ ਕਰਾ ਕੇ, ਅਤੇ ਜ਼ਰੂਰੀ ਹੈ, ਚਾਹੀਦਾ ਸਰਕਾਰ ਨੂੰ ਇਹਦੇ ਵੱਲ ਧਿਆਨ ਦਿੱਤਾ ਜਾਵੇ।
ਅੱਛਾ, ਜਿਵੇਂ ਹੁਣ ਤਾਂ ਬਿਜਲੀ ਵਾਲੀਆਂ ਚੱਕੀਆਂ ਆ ਗਈਆਂ ਨੇ, ਫਿਰ ਵੀ 109 ਸਾਲ ਲਗਭਗ ਹੋ ਚੁੱਕੇ ਨੇ ਇਸ ਚੱਕੀ ਨੂੰ ਚੱਲਦੀ ਨੂੰ। ਕਣਕ ਲੋਕੀ ਲੈ ਕੇ ਆਉਂਦੇ ਨੇ ਇੱਥੇ, ਆਟਾ ਪਿਹਾਉਣ ਆਉਂਦੇ ਨੇ ਲੋਕ?
ਹਾਂਜੀ, ਸਾਰਾ ਆਉਂਦੇ ਨੇ। ਕਣਕ ਦੀ ਇਹਦਾ ਚੱਕੀ ਦਾ ਰੋਲ ਹੋਰ ਚੀਜ਼ ਹੈਗੀ ਆ। ਜਿਸ ਤਰ੍ਹਾਂ ਮੰਨ ਲਓ ਬੱਤੀ ਵਾਲੀ ਚੱਕੀ ਆ, ਉਹਦੀ ਹੀਟ ਹੁੰਦੀ ਆ, ਉਹਦੀ ਹੀਟ ਦੇ ਵਿੱਚ ਆਟਾ ਜਿਹੜਾ ਕਣਕ ਦਾ ਦਮ ਖਤਮ ਹੋ ਜਾਂਦਾ, ਅਤੇ ਇਹ ਜਿਹੜੀ ਚੱਕੀ ਹੈ ਇਹਦਾ ਆਟੇ ਦਾ ਦਮ ਖਤਮ ਨਹੀਂ ਹੁੰਦਾ ਕਣਕ ਦਾ। ਕੋਈ ਮੈਡੀਕਲ ਦਾ ਰਿਪੋਰਟ ਵੀ ਨਹੀਂ ਆਉਂਦੀ ਵਿੱਚ ਇਹਦੇ, ਬਿਲਕੁਲ ਨੋਰਮਲ ਆਟਾ ਹੈ, ਬਿਲਕੁਲ ਸਹੀ ਸਿੰਪਲ ਹੈਗਾ, ਖਾਣ ਪੀਣ 'ਚ ਵੀ ਚੰਗਾ ਹੈਗਾ।
ਕਿੰਨੇ ਕੁ ਕੁਇੰਟਲ ਕਣਕ ਜਿਹੜੀ ਇੱਥੇ ਡੇਲੀ ਆ ਜਾਂਦੀ ਹੈ? ਔਰ ਇਹਦੇ ਵਿੱਚ ਬਿਜਲੀ ਦਾ ਮੈਂ ਦੇਖਿਆ ਕੋਈ ਕਨੈਕਸ਼ਨ ਵੀ ਨਹੀਂ ਹੈਗਾ, ਅੰਦਰ ਤੱਕ ਵੀ ਕੋਈ ਕਨੈਕਸ਼ਨ ਨਹੀਂ ਲੱਗਾ ਬਿਜਲੀ ਦਾ, ਸਾਰਾ ਪਾਣੀ ਦੇ ਨਾਲ ਸਿਸਟਮ ਚੱਲਦਾ। ਮੈਂ ਦਰਸ਼ਕਾਂ ਨੂੰ ਦੱਸ ਦਵਾਂ ਵੀ ਇਹ ਤਾਂ ਅਸੀਂ ਤੁਹਾਨੂੰ ਇਹਨਾਂ ਘਰਾਟਾਂ ਦੀ ਵਰਕਿੰਗ ਵੀ ਦਿਖਾਵਾਂਗੇ ਵੀ ਕਿਸ ਤਰੀਕੇ ਦੇ ਨਾਲ ਇਹ ਘਰਾਟ ਚੱਲਦੇ ਨੇ, ਕਿਵੇਂ ਨਹਿਰ ਦਾ ਪਾਣੀ ਆਉਂਦਾ ਹੈ, ਕਿਵੇਂ ਪੱਖਾ ਘੁੰਮਦਾ ਔਰ ਕਿਵੇਂ ਚੱਕੀ ਦੇ ਪੁੜ ਘੁੰਮਦੇ ਨੇ ਔਰ ਕਣਕ ਕਿਵੇਂ ਉਸ ਪੁੜ ਦੇ ਵਿੱਚ ਜਾਂਦੀ ਹੈ ਔਰ ਫਿਰ ਆਟੇ ਦੇ ਰੂਪ ਦੇ ਵਿੱਚ ਬਾਹਰ ਆਉਂਦੀ ਹੈ। ਜਾਣਨਾ ਚਾਹੂੰਗਾ ਕਿੰਨੇ ਕੁ ਕੁਇੰਟਲ ਆਟਾ ਇੱਥੇ ਕਣਕ ਜਿਹੜੀ ਪੀਹ ਦਿੰਦੇ ਹੋ ਰੋਜ਼ ਤੁਸੀਂ?
ਇਹੋ ਭਾਜੀ 3 ਜਾਂ 4 ਕੁਇੰਟਲ ਦੇ ਕਰੀਬ ਆ ਜਾਂਦੀ ਹੈ ਅਤੇ ਚਲੋ ਇਹਨਾਂ ਦਾ ਰੁਜ਼ਗਾਰ ਚੱਲਦਾ ਪਿਆ ਇਸ ਟਾਈਮ 'ਤੇ। ਆਮਦਨੀ ਦਿਹਾੜੀ ਜਿੰਨੀ ਹੈਗੀ ਆ, ਜਿੰਨੀ ਮਜ਼ਦੂਰ ਦੀ ਹੋਣੀ ਚਾਹੀਦੀ ਹੈ, ਅਤੇ ਚਲੋ ਆਪਣਾ ਟਾਈਮ ਪਾਸ ਕਰਨ ਦੇ ਇੱਥੇ ਬੈਠੇ। ਅਤੇ ਇਹਦੇ ਨਾਲ ਇਹ ਆ ਵੀ 1.5 ਕੁ ਰੁਪਈਆ ਪਿਹਾਈ ਲੈਂਦੇ ਆ ਅਤੇ ਕਾਟ ਨਹੀਂ ਹੈਗੀ ਇਹਦੇ ਵਿੱਚ ਕੋਈ ਵੀ। ਇਸ ਕਰਕੇ ਲੋਕ ਆਟਾ ਲੈ ਕੇ ਆਉਂਦੇ ਨੇ ਵੀ ਕੋਈ ਦੂਸਰੀ ਚੱਕੀ 'ਤੇ ਜਾਂਦੇ ਆ ਅਤੇ 3, 2.5, 3 ਕੁਇੰਟਲ ਦਾ ਆਟਾ ਇਹ ਕਾਟ ਹੀ ਕੱਟ ਲੈਂਦੇ ਆ ਅਤੇ ਉੱਪਰ 2-3 ਰੁਪਈਏ ਉਹਨਾਂ ਨੇ ਰੱਖਿਆ ਆ, 3 ਰੁਪਈਏ ਲਾ ਲੈਂਦੇ ਨੇ, ਉਹਦੀ ਪਿਹਾਈ ਲਾ ਲੈਂਦੇ ਆ। ਉਹ ਕਾਫੀ 100 ਕੁ ਰੁਪਏ ਦਾ ਫਰਕ ਪੈਂਦਾ ਆ, ਇੱਕ ਪਿਹਾਈ 50 ਕਿਲੋ ਕਣਕ ਮਗਰ 100-150 ਰੁਪਈਏ ਦਾ ਉੱਥੇ ਵੱਧ ਦੇਣਾ ਪੈਂਦਾ।
ਮਤਲਬ ਇਹ ਜਿਹੜੀ ਚੱਕੀ ਹੈ, ਇੱਕ ਤਾਂ ਖਾਣ ਦੇ ਵਿੱਚ ਜਿਹੜਾ ਆਟਾ ਬਣਦਾ ਉਹ ਵੀ ਵਧੀਆ ਬਣਦਾ, ਬਰੀਕ ਬਣਦਾ, ਦੂਜਾ ਪਿਹਾਈ ਦੇ ਵਿੱਚ ਫਰਕ ਵੀ ਹੈਗਾ, ਇਹ ਸਸਤਾ ਹੈ।
ਹਾਂਜੀ, ਇਹ 'ਚ ਸਸਤਾ ਵੀ ਆ, ਪਿਹਾਈ 'ਚ ਵੀ ਫਰਕ ਹੈਗਾ, ਆਟੇ ਦਾ ਵੀ ਫਰਕ ਹੈਗਾ। ਇਹਦਾ ਆਟੇ ਦਾ ਜਦੋਂ ਆਪਾਂ ਪਿਹਾ ਲੈਂਦੇ ਹਾਂ, ਇਹਦੀ ਥੋੜ੍ਹੀ ਜਿਹੀ ਗਨਾਈ ਜ਼ਿਆਦਾ ਕਰ ਲਓ, ਉਹਦੇ ਨਾਲ ਰੋਟੀ ਖਾ ਕੇ ਵੇਖੋ ਅਤੇ ਰੋਟੀ ਰੱਖ ਕੇ ਵੇਖ ਲਓ, ਭਾਵੇਂ ਸ਼ਾਮ ਤੱਕ ਰੱਖ ਕੇ ਵੇਖ ਲਓ ਵੀ ਰੋਟੀ ਖਰਾਬ ਨਹੀਂ ਹੋਵੇਗੀ। ਫਿਰ ਉਹਨੂੰ ਗਰਮ ਕਰੋ, ਉਸੀ ਦੀ ਉਸੀ ਨਿਕਲੇਗੀ।
ਪਰ ਅੱਜ ਕੱਲ੍ਹ ਜਿਵੇਂ ਚੱਕੀਆਂ ਦੇ ਉੱਤੇ ਕਣਕ ਇਕੱਠੀ ਇਕੱਠੀ ਮੁੱਲ ਲੈ ਲੈਂਦੇ ਨੇ, ਫਿਰ ਲੋਕ ਅੱਗੇ ਥੈਲੀਆਂ 'ਚ ਬਣਾ ਕੇ ਵੇਚੀ ਜਾਂਦੇ ਨੇ ਆਟਾ, ਔਰ ਉਹ ਆਟਾ ਜਿਵੇਂ ਰਬੜ ਦੇ ਰੂਪ ਦੇ ਵਿੱਚ ਕਈ ਵਾਰ ਆਟਾ ਮਹਿਸੂਸ ਹੁੰਦਾ, ਰੋਟੀਆਂ ਟੁੱਟਦੀਆਂ ਨਹੀਂ ਜਾਂ ਲਮਕੀ ਜਾਂਦੀਆਂ ਰੋਟੀਆਂ। ਇਹ ਇੱਥੇ ਫਿਰ ਇੱਦਾਂ ਦਾ ਬਿਜ਼ਨਸ ਕੋਈ ਚੱਲਦਾ ਜਾਂ ਸਿਰਫ ਲੋਕੀ ਜੋ ਪਿਹਾਉਣ ਆਉਂਦੇ ਨੇ ਉਹੀ ਹੈ?
ਨਹੀਂ ਨਹੀਂ, ਇੱਥੇ ਇਹੋ ਜਿਹਾ ਨਹੀਂ ਬਿਜ਼ਨਸ ਕੋਈ ਚੱਲਦਾ। ਇੱਥੇ ਜੋ ਲੈ ਕੇ ਆਉਂਦੇ ਸਪੈਸ਼ਲ ਜ਼ਿਮੀਂਦਾਰ ਭਾਈ ਹੋਏ ਜਾਂ ਕੋਈ ਹੋਰ ਬਰਾਦਰੀ ਕਾਸਟ ਹੋਏ, ਸਾਰੇ ਆਪਣੇ ਘਰਾਂ ਲਈ, ਆਪਣੇ ਬੱਚਿਆਂ ਲਈ ਲੈ ਕੇ ਜਾਂਦੇ ਆ। ਅਤੇ ਜਿਹੜਾ ਉਹ ਰਬੜ ਵਾਲਾ ਆਟਾ ਹੈ, ਉਹਦੇ 'ਚ ਤਾਂ ਨੁਕਸਾਨ ਹੀ ਹੈ। ਸ਼ਹਿਰਾਂ 'ਚ ਵੇਖੀਦਾ ਬੱਚਿਆਂ ਨੂੰ ਆਮ ਕਾਫੀ ਜ਼ਿਆਦਾ ਵੀ ਵੇਟ ਵੀ ਜ਼ਿਆਦਾ ਹੋ ਗਿਆ, ਫੁੱਲ ਜੇ ਜਾਂਦੇ ਆ, ਮੋਟੇ ਹੋ ਜਾਂਦੇ ਆ, ਸਰੀਰ 'ਚ ਐਂ ਲੱਗਦਾ ਤੰਦਰੁਸਤੀ ਨਹੀਂ ਹੈਗੀ ਇਹਨਾਂ ਦੇ। ਪਰ ਇਹ ਚੱਕੀ ਦੇ ਆਟੇ ਦੇ ਖਾਣ ਦੇ ਨਾਲ ਕਾਫੀ ਮੰਨ ਲਓ ਪ੍ਰਭਾਵ ਬਣਦਾ ਹੈ ਸਰੀਰ ਦੇ ਵਿੱਚ। ਜਦੋਂ ਕੋਈ ਵੀ ਚੀਜ਼ ਆ, ਉਹ ਵੀ ਆਪਣੀ ਤਕਨੀਕ ਵਿਖਾਉਂਦੀ ਹੈ, ਜੇ ਉਹਦੇ 'ਚ ਦਮ ਹੋਊਗਾ ਤਾਂ ਤਾਂ ਹੀ ਦਿਖਾਵੇਗੀ। ਤਾਕਤ ਵਾਲੀ ਚੀਜ਼ ਇਨਸਾਨ ਤਾਂ ਹੀ ਖਾਂਦਾ ਹੈ ਵੀ ਉਸ ਸਰੀਰ ਨੂੰ ਤਾਕਤ ਮਿਲੇ ਅਤੇ ਸਰੀਰ ਤਗੜਾ ਹੋ ਸਕੇ। ਬਸ ਇਹ ਆ ਵੀ ਇਹ ਆਟਾ ਬਹੁਤ ਤਾਕਤਵਰ ਹੈਗਾ।
ਅੱਛਾ, ਇਹ ਜਿਵੇਂ 1911 ਦੇ ਵਿੱਚ ਅੰਗਰੇਜ਼ਾਂ ਦੇ ਵੱਲੋਂ ਹੀ ਸੁਭਾਵਿਕ ਤੌਰ ਦੇ ਉੱਤੇ ਬਣਾਈ ਗਈ ਸੀਗੀ, ਉਸ ਤੋਂ ਬਾਅਦ ਇਹ ਹੁਣ Punjab ਸਰਕਾਰ ਦੇ ਅੰਡਰ ਹੈ। ਸਰਕਾਰ ਇਹਨੂੰ ਅੱਗੇ ਠੇਕੇ ਤੇ ਦਿੰਦੀ ਹੈ ਜਾਂ ਕਿਵੇਂ ਇਹ ਲੈਂਦੇ ਨੇ ਇਹਨਾਂ ਤੋਂ?
ਇਹ ਭਾਜੀ ਸਰਕਾਰੀ ਇੰਟਰ ਸਰਕਾਰ ਦੇ ਹੀ ਆ, ਇਹ ਠੇਕੇ 'ਤੇ ਲੈਂਦੇ ਨੇ। ਇਹਦੀ ਬੋਲੀ ਹੁੰਦੀ ਆ ਅਤੇ ਫਿਰ ਬੋਲੀ 'ਤੇ ਠੇਕਾ ਤਾਰਦੇ ਆ ਅਤੇ ਫਿਰ ਮੰਨ ਲਓ ਚਲਾਉਂਦੇ ਨੇ ਇਹਨੂੰ। ਅਤੇ ਇਹ ਤਾਂ ਗਾੜੀ ਇਹਨਾਂ ਨੂੰ ਵੀ ਪਤਾ ਮੰਨ ਲਓ ਵੀ ਕੀ ਭਰਦੇ ਨੇ ਜਾਂ ਕੀ ਦਿੰਦੇ ਆ ਜਾਂ ਕੀ ਨਹੀਂ ਦਿੰਦੇ। ਬਾਕੀ ਹੁੰਦਾ ਇਹਦੀ ਬੋਲੀ ਹੈਗੀ, ਨਿਲਾਮੀ ਹੁੰਦੀ ਆ ਸਰਕਾਰ ਵੱਲੋਂ, ਫਿਰ ਉੱਥੇ ਦਫ਼ਤਰ ਜਾ ਕੇ ਨਿਲਾਮੀ ਕਰਾਉਂਦੇ ਆ, ਫਿਰ ਬੋਲੀ ਭਰਦੇ ਆ ਅਤੇ ਫਿਰ ਚਲਾਉਂਦੇ ਨੇ।
ਅੱਛਾ, ਜਿਵੇਂ ਇਹਦੀ ਇਮਾਰਤ ਬੜੀ ਖਸਤਾ ਹਾਲਤ ਹੈ, ਆਪਾਂ ਅੰਦਰੋਂ ਵੀ ਦੇਖੀ ਆ, ਅੰਦਰ ਫੱਟੇ ਜਿਹੜੇ ਨੇ ਉਹ ਵੀ ਕਿਤੇ ਕਿਤੇ ਟੁੱਟੇ ਪਏ ਨੇ।
ਖਤਰਾ, ਇਹ ਡਰ ਨਹੀਂ ਲੱਗਦਾ ਜਦੋਂ ਇਹਨੂੰ ਚਲਾਉਂਦੇ ਹੋ? ਕਈ ਵਾਰ ਮਨ ਦੇ ਵਿੱਚ ਬੰਦੇ ਦਾ ਆ ਜਾਂਦਾ ਕੋਈ ਪੈਰ ਨਾ ਤਿਲਕ ਜੇ ਥੱਲੇ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ, ਪਾਣੀ ਲਗਾਤਾਰ ਵਗ ਰਿਹਾ ਹੈ, ਫੱਟੇ ਵੀ ਟੁੱਟੇ ਪਏ ਨੇ, ਡਰ ਨਹੀਂ ਲੱਗਦਾ ਅੰਦਰ ਕੰਮ ਕਰਦਿਆਂ?
ਭਾਜੀ, ਗੱਲ ਇੱਦਾਂ ਵੀ ਅਸੀਂ ਤਾਂ ਆਉਂਦੇ ਆਟਾ ਪਿਹਾਉਣ ਇੱਥੋਂ, ਹੁਣ ਜਿਹੜੇ ਵਰਕਰ ਇੱਥੇ ਰਹਿਣ ਡਿਆ, ਖਤਰਾ ਉਹਨੂੰ ਹੈਗਾ। ਅਸੀਂ ਆਪਣੀ ਕਣਕ ਦੇ ਕੇ ਬਾਹਰ ਹੋ ਜਾਂਦੇ ਹਾਂ। ਅਸੀਂ ਨਹੀਂ ਮੰਨ ਲਓ ਵੀ ਆਟਾ ਪੀਹ ਕੇ ਇਹਨਾਂ ਦੇਣਾ ਸਾਨੂੰ, ਚਾਹੇ ਨੁਕਸਾਨ ਹੋ ਗਿਆ ਤਾਂ ਇਹਨਾਂ ਦਾ ਹੋ ਗਿਆ, ਉਹ ਸਰਕਾਰ ਜ਼ਿੰਮੇਵਾਰ ਹੋਵੇਗੀ। ਸਰਕਾਰ ਨੂੰ ਚਾਹੀਦਾ ਇਹਦੇ ਵੱਲ ਧਿਆਨ ਦੇਣਾ। ਅਤੇ ਮੇਰੀ ਤਾਂ ਇਹੀ ਬੇਨਤੀ ਇਹਨਾਂ ਦੇ ਅਗਾੜੀ ਸਰਕਾਰਾਂ ਦੇ ਅੱਗੇ ਵੀ ਜੇ ਇਮਾਰਤ ਆਪਣੀ ਸਾਂਭਣੀ ਆ ਤਾਂ ਇਹਦੇ 'ਤੇ ਕੁਝ ਪੈਸੇ ਲਾਏ ਜਾਣ ਅਤੇ ਬਣੀ ਰਵੇਗੀ, ਕਿਉਂਕਿ ਇਹ ਇੱਕ ਵਿਰਸੇ ਦਾ ਇਤਿਹਾਸ ਬਣ ਚੁੱਕਾ ਇਸ ਟਾਈਮ 'ਤੇ।
ਮੈਂ ਉਹ ਜਾਣਨਾ ਚਾਹੂੰਗਾ ਵੀ ਕਿੰਨੀਆਂ ਕੁ ਇਹਦੇ ਨਾਲ ਦੇ ਘਰਾਟ Punjab ਦੇ ਵਿੱਚ ਬਚੇ ਨੇ, ਕੋਈ ਹੈ ਤੁਹਾਡੀ ਜਾਣਕਾਰੀ ਦੇ ਵਿੱਚ? ਇੱਕ ਤਾਂ ਤੁਹਾਡੇ ਰਾਣੇ ਵਾਲੀ ਦਾ ਇਹ ਕਾਫੀ ਮਸ਼ਹੂਰ ਹੈ, ਲੋਕ ਦੂਰੋਂ ਦੂਰੋਂ ਕਈ ਵਾਰ ਕਹਿੰਦੇ ਦੇਖਣ ਵੀ ਇੱਥੇ ਆਉਂਦੇ ਨੇ।
ਹਾਂਜੀ ਹਾਂਜੀ, ਕਾਫੀ ਦੂਰੋਂ ਦੂਰੋਂ ਆਉਂਦੇ ਆ, ਸ਼ੂਟਿੰਗਾਂ ਹੁੰਦੀਆਂ ਗਾਣਿਆਂ ਦੀਆਂ, ਪਿਕਚਰਾਂ ਦੀਆਂ ਹੁੰਦੀਆਂ ਨੇ, ਲੋਕ ਆਉਂਦੇ ਆ, ਵੈਸੇ ਵੀ ਟੂਰ 'ਤੇ ਆ ਜਾਂਦੇ, ਬੜੀ ਬੜੀ ਕਾਫੀ ਦੂਰ ਤੋਂ ਮੰਨ ਲਓ ਆਉਂਦੇ ਨੇ ਇੱਥੇ, ਫੈਮਿਲੀ ਸਮੇਤ ਆ ਜਾਂਦੇ ਆ ਇੱਥੇ, ਆਪਣਾ ਕਰਦੇ ਲੰਚ ਕਰਨ, ਜੋ ਬ੍ਰੇਕਫਾਸਟ ਜੋ ਵੀ ਕਰਨਾ ਇੱਥੇ ਕਰਦੇ ਆ। ਕਰ ਜੇ ਕੋਈ ਜਗ੍ਹਾ ਇਤਿਹਾਸਕ ਆ ਤਾਂ ਤਾਂ ਹੀ ਆਉਂਦਾ ਕੋਈ, ਹੋਰ ਜਗ੍ਹਾ 'ਤੇ ਨਹੀਂ ਜਾਇਆ ਜਾਂਦਾ ਕਿਸੇ ਕੋਲ। ਅਤੇ ਇਹ ਵੀ ਇੱਕ ਇਤਿਹਾਸ ਬਣ ਚੁੱਕਾ ਹੈ ਕਿਉਂਕਿ ਅੰਗਰੇਜ਼ਾਂ ਦੇ ਸਮੇਂ ਦੀ ਹੈ। ਚਲੋ ਅਸੀਂ ਤਾਂ ਇੱਥੋਂ ਦੇ ਲਾਗੋਂ ਦੇ ਰਹਿਣ ਵਾਲੇ ਵਾਸੀ ਹਾਂ, ਜਿਹਨਾਂ ਦੂਰੋਂ ਆਉਂਦੇ ਲੋਕ ਉਹਨਾਂ ਨੂੰ ਪੁੱਛੀਦਾ ਕਿ ਹਲੇ ਵੀ ਭਾਜੀ ਹਾਂ ਤੁਸੀਂ ਇੱਥੇ ਆਏ ਜੋ ਅਤੇ ਕੀ ਮਹਿਸੂਸ ਕਰਦੇ ਹੋ? ਕਹਿੰਦੇ ਵੀ ਕਾਫੀ ਚੰਗਾ ਲੱਗਾ ਇੱਥੇ ਆਣ ਕੇ, ਵੇਖੀ ਜਗ੍ਹਾ ਵੇਖੀ, ਕੋਈ ਚੀਜ਼ ਪੁਰਾਣੀ ਮਿਲਣ ਨੂੰ ਵੇਖਣ ਨੂੰ ਮਿਲੀ ਸਾਨੂੰ, ਵੀ ਅਹਿਸਾਸ ਜ਼ਿੰਦਗੀ ਦਾ ਅਹਿਸਾਸ ਕਹਿੰਦੇ ਵੀ ਚੇਂਜ ਹੋ ਗਿਆ। ਕੋਈ ਸਾਡੇ ਦਾਦੇ ਬਾਬੇ ਤੋਂ ਪਿੱਛੋਂ ਦੀ ਬਣੀ ਹੋਈ ਚੀਜ਼ ਸਾਨੂੰ ਮੌਕਾ ਮਿਲਿਆ ਵੇਖਣ ਦਾ, ਕਿਉਂਕਿ ਇਹੋ ਜਿਹੀਆਂ ਰਿਆਸਤਾਂ ਜਿੰਨੀਆਂ ਵੀ ਹੈ ਸਾਂਭੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਆਉਣ ਵਾਲੀ ਪੀੜ੍ਹੀ ਆ, ਜਿੰਨੇ ਵੀ ਨੌਜਵਾਨ ਅਗਾਂਹ ਆਪਣਾ ਇਹ ਰਿਆਸਤਾਂ ਵੇਖ ਸਕਣ ਔਰ ਬੱਚਿਆਂ ਨੂੰ ਦੱਸ ਸਕਣ। ਸਭ ਤੋਂ ਮੇਨ ਚੀਜ਼ ਇਹੀ ਵੇਖਣੀ ਚਾਹੀਦੀ ਹੈ। ਬਾਕੀ ਚਲੋ ਇਤਿਹਾਸਕ ਹੈ, ਇਹਨੂੰ ਧਿਆਨ ਦੇਣਾ ਚਾਹੀਦਾ ਹੈ ਸਰਕਾਰ ਨੂੰ।
ਜਿਵੇਂ ਭਾਜੀ ਤੁਸੀਂ ਵੀ ਦੱਸ ਰਹੇ ਹੋ ਵੀ ਬਹੁਤ ਪੁਰਾਣੀ ਹੈ, 1911 ਦੀ ਬਣੀ ਪਈ ਹੈ, ਲਗਾਤਾਰ ਇਹਦੀ ਨਿਲਾਮੀ ਵੀ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਸਰਕਾਰ ਰਿਪੇਅਰ ਵਗੈਰਾ ਨਹੀਂ ਕਰਵਾਉਂਦੀ ਇਹਦੀ ਸਮੇਂ ਦੇ ਉੱਤੇ ਆ ਕੇ, ਕਿਉਂਕਿ ਆਪਾਂ ਛੱਤਾਂ ਵੀ ਦੇਖੀਆਂ ਇਹਦੀਆਂ ਟੁੱਟੀਆਂ ਪਈਆਂ ਨੇ, ਥੱਲਿਓਂ ਫੱਟੇ ਵੀ ਟੁੱਟੇ ਪਏ ਨੇ। ਸਰਕਾਰ ਦੇ ਵੱਲੋਂ ਲੱਗਦਾ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਪ੍ਰੋਪਰ ਇਹਦੇ ਵੱਲ?
ਸਰ ਵੀ 10 ਸਾਲ ਤੋਂ 12 ਸਾਲ ਤੋਂ ਬੱਚਾ ਉਹ ਸੰਭਾਲ ਲੈਂਦਾ। ਇਸ ਉਮਰ ਤੋਂ ਲੈ ਕੇ ਮੰਨ ਲਓ ਵੀ 36 37 ਸਾਲ ਉਮਰ ਹੈਗੀ ਮੇਰੀ, ਅਤੇ ਮੈਂ ਅੱਜ ਤੱਕ ਇਹਦੀ ਰਿਪੇਅਰ ਨਹੀਂ ਵੇਖੀ। ਇੱਦਾਂ ਹੀ ਮੰਨ ਲਓ ਕੁਝ ਜਿਹੜਾ ਠੇਕੇਦਾਰ ਆਉਂਦਾ ਥੋੜ੍ਹੇ ਬਹੁਤ ਪੈਸੇ ਲਾ ਲੈਂਦਾ ਕੋਲੋਂ ਅਤੇ ਚਲਾਈ ਜਾਂਦਾ ਇਹਨੂੰ। ਬਸ ਚਾਹੀਦਾ ਤਾਂ ਸਰਕਾਰ ਨੂੰ ਆ, ਕਿਉਂਕਿ 20-25 ਸਾਲ ਤੱਕ ਮੈਂ ਵੀ ਵੇਖਿਆ ਹੈ ਵੀ ਇਹੋ ਕੁਝ ਹੀ ਇੱਦਾਂ ਹੀ ਹੈਗਾ ਜੋ ਕੁਝ ਹੈਗਾ।
ਅੱਛਾ, ਅੰਦਰ ਕਿੰਨੀਆਂ ਚੱਕੀਆਂ ਕਿੰਨੀਆਂ ਲੱਗੀਆਂ ਨੇ ਅੰਦਰ? ਉਹਨਾਂ ਵਿੱਚੋਂ ਮੈਨੂੰ ਲੱਗਦਾ ਕੰਮ ਤਾਂ ਸਿਰਫ ਇੱਕ ਹੀ ਕਰ ਰਹੀ ਹੈ। ਵੈਸੇ ਕਿੰਨੀਆਂ ਚੱਕੀਆਂ ਲੱਗੀਆਂ ਪਈਆਂ ਸੀਗੀਆਂ ਔਰ ਜਿਵੇਂ 6-7 ਚੱਕੀਆਂ ਸੀਗੀਆਂ ਅੰਦਰ, ਉਹ ਪਹਿਲਾਂ ਸੱਤੋਂ ਕੰਮ ਕਰਦੀਆਂ ਸੀ, ਇਸ ਟਾਈਮ ਤਾਂ ਇੱਕ ਹੀ ਚੱਲ ਰਹੀ ਹੈ।
ਹਾਂਜੀ ਸਰ, ਪਹਿਲਾਂ ਸੱਤੇ ਚੱਲਦੀਆਂ ਸੀ, ਹੁਣ ਦੋ ਚੱਕੀਆਂ ਤਿੰਨ ਇਹਨਾਂ ਨੇ ਕੀਤੀਆਂ ਨੇ ਵੀ ਉਹਨਾਂ ਦੀ ਰਿਪੇਅਰ ਕਰਾਈ ਹੈ ਅਤੇ ਉਹ ਦੋ ਤਿੰਨ ਚੱਲਦੀਆਂ ਨੇ, ਚੱਲਣ ਨੂੰ ਸੱਤੇ ਚੱਲਦੀਆਂ ਨੇ, ਕਿਉਂਕਿ ਜੋ ਵੀ ਤਕਨੀਕ ਲੱਗੀ ਗਈ ਪਹਿਲਾਂ ਤੋਂ ਬਹੁਤ ਸਹੀ ਤਰੀਕੇ ਨਾਲ ਲੱਗੀ ਗਈ, ਕਿਉਂਕਿ ਉਸ ਸਮੇਂ ਵਿੱਚ ਆਮ ਚੱਕੀਆਂ ਜਿੰਨੀਆਂ ਵੀ ਨਹੀਂ ਸੀ ਹੈਗੀਆਂ, ਘਰਾਂ ਦੇ ਵਿੱਚ ਬੀਬੀਆਂ ਨੂੰ ਮੁਸ਼ਕਿਲ ਹੁੰਦੀ ਸੀ ਵੀ ਘਰੇ ਆਟਾ ਪੀਸਣਾ, ਅਤੇ ਇਹ ਤਕਨੀਕ ਲੱਗੀ, ਚਾਹੇ ਉਹਨਾਂ ਨੇ ਮੰਨ ਲਓ ਕਿ ਇਸ ਵੀ ਤਰੀਕੇ ਨਾਲ ਲਾਈ, ਪਰ ਸਹੀ ਤਰੀਕੇ ਨਾਲ ਲੱਗੀ ਹੋਈ ਹੈ ਵੀ ਦੋ ਤਿੰਨ ਨਗਰ ਜਾਂ 10 ਨਗਰ ਇੱਥੋਂ ਆਟਾ ਆਪਣਾ ਸਹੀ ਸਮੇਂ ਨਾਲ ਪਾ ਸਕਦੇ ਸੀ, ਅਤੇ ਹੁਣ ਦੋ ਤਿੰਨ ਚੱਲਦੀਆਂ ਨੇ ਅਤੇ ਫਿਰ ਗਾਹਕੀ ਵੀ ਉਸ ਹਿਸਾਬ ਨਾਲ ਹੀ ਹੈਗੀ।
ਅੱਛਾ, ਕੀ ਕੀ ਪੀਹ ਦਿੰਦੀ ਹੈ ਚੱਕੀ ਦੇ ਉੱਤੇ, ਕਿਹੜੀ ਕਿਹੜੀ ਚੀਜ਼ ਪੀਂਹਦੇ ਹੋ ਇੱਥੇ?
ਇੱਥੇ ਭਾਜੀ ਤੁਸੀਂ ਚਨੇ ਪਿਹਾ ਲਓ, ਵੇਸਣ ਕਢਵਾ ਲਓ, ਮਕਈ, ਮੂੰਗੀ ਅਤੇ ਕਣਕ, ਹੋਰ ਵੀ ਜਿੰਨੀਆਂ ਵੀ ਪੀਸਣ ਵਾਲੀਆਂ ਚੀਜ਼ਾਂ ਹੈਗੀਆਂ, ਇਹ ਚੱਕੀ ਪੀਸ ਦਿੰਦੀ ਹੈ, ਕਿਉਂਕਿ ਇਹ ਕਾਫੀ ਸਮੇਂ ਤੋਂ ਚੱਲ ਰਿਹਾ ਕੰਮ। ਪਹਿਲੇ ਵੀ ਇਹ ਚੀਜ਼ਾਂ ਪੀਸਦੀਆਂ ਸੀ ਇੱਥੇ ਅਤੇ ਹੁਣ ਵੀ ਪੀਸੀਆਂ ਜਾ।
ਅੱਛਾ, ਬਹੁਤ ਸਾਰੇ ਲੋਕ ਜਦੋਂ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹੋਣਗੇ, ਕਿਰਕ ਵਗੈਰਾ ਤਾਂ ਨਹੀਂ ਆਉਂਦੀ? ਜਿਵੇਂ ਪਰਲੇ ਪਾਸੇ ਪਾਣੀ ਹੈ, ਨਹਿਰ ਦਾ ਪਾਣੀ ਹੈ, ਉਹਦਾ ਕੋਈ ਛਾਲ ਦੇ ਨਾਲ ਕੋਈ ਕਿਰਕ ਆਟੇ ਦੇ ਵਿੱਚ, ਆਟਾ ਬਿਲਕੁਲ ਸਾਫ਼ ਹੁੰਦਾ, ਕੋਈ ਕਿਰਕ ਵਗੈਰਾ ਤਾਂ ਨਹੀਂ ਆਉਂਦੀ ਆਟੇ 'ਚ?
ਆਟਾ ਬਿਲਕੁਲ ਸਾਫ਼ ਹੁੰਦਾ ਜੀ, ਕਿਉਂਕਿ ਅਸੀਂ ਆਟਾ ਇੱਥੋਂ ਭਿਉਂਦੇ ਹਾਂ ਅਤੇ ਇੱਥੋਂ ਹੀ ਖੜਦੇ ਪਿਹਾ ਕੇ, ਅਤੇ ਫਿਰ ਤੁਹਾਨੂੰ ਪਤਾ ਰੋਟੀ ਜਦੋਂ ਆਪ ਖਾਧੀ ਹੋਵੇ ਬੰਦੇ ਨੂੰ ਪਤਾ ਹੁੰਦਾ ਵੀ ਕੀ ਚੀਜ਼ ਹੈਗੀ ਹੈ। ਕਿਰਕ ਨਹੀਂ ਆਉਂਦੀ ਇਹਦੇ 'ਚ ਮਾਸਾ ਵੀ, ਵੀ ਆਮ ਜਿਸ ਤਰ੍ਹਾਂ ਆਟਾ ਅਤੇ ਦੂਸਰੀ ਚੱਕੀ ਵਾਂਗੂ ਕੱਢਦੀ, ਬਸ ਇਹਦਾ ਇਹੀ ਸਿੰਪਲ ਆ ਵੀ ਇਹਦੀ ਹੀਟ ਹੈ ਜੋ ਉਹ ਬਿਲਕੁਲ ਨੋਰਮਲ ਹੈ, ਅਤੇ ਜਿਹੜੀ ਦੂਸਰੀ ਚੱਕੀ ਆ ਉਹਦੀ ਹੀਟ ਬਹੁਤ ਜ਼ਿਆਦਾ ਹੈ, ਅਤੇ ਉਹਦੇ ਕਰਕੇ ਜੋ ਕਣਕ ਦਾ ਦਮ ਖਤਮ ਹੋ ਜਾਂਦਾ, ਉਹਦੇ 'ਚੋਂ ਜੋ ਤਾਕਤ ਹੈ ਕਣਕ ਦੀ ਖਤਮ ਹੋ ਜਾਂਦੀ ਆ। ਅਸੀਂ ਉਹ ਚੱਕੀਆਂ ਦਾ ਆਟਾ ਖਾ ਕੇ ਅੱਜ ਤਾਂ ਅਸੀਂ ਧਿਆਨ ਦੇਣ ਡਏ ਹਾਂ ਵੀ ਮੈਡੀਕਲ ਦੇ ਵਿੱਚ ਪ੍ਰੋਬਲਮ ਆਉਣ ਡਈ ਹੈ। ਮੈਡੀਕਲ 'ਚ ਕੋਈ ਪ੍ਰੋਬਲਮ ਨਹੀਂ, ਸਾਨੂੰ ਆਪਣੀਆਂ ਲਾਈਆਂ ਹੋਈਆਂ ਤਕਨੀਕਾਂ 'ਤੇ ਵੀ ਧਿਆਨ ਦੇਣਾ ਚਾਹੀਦਾ, ਅਤੇ ਫਿਰ ਹੀ ਅਸੀਂ ਮੰਨ ਲਓ ਇਹ ਗੱਲ ਨੂੰ ਜਾਂਚ ਕਰ ਸਕਦੇ ਹਾਂ ਵੀ ਕੋਈ ਵੀ ਚੀਜ਼ ਆ ਉਹਦੀ ਜਾਣਕਾਰੀ ਤੋਂ ਬਿਨਾਂ ਕੰਮ ਕੋਈ ਨਹੀਂ ਹੁੰਦਾ। ਅਤੇ ਇਹ ਖਾਂਦੇ ਅਸੀਂ, ਕੋਈ ਸਾਨੂੰ ਮੈਡੀਕਲ ਰਿਪੋਰਟ ਸਾਰਾ ਵਗੈਰਾ ਕਦੀ ਚੀਜ਼ ਮੁਸ਼ਕਿਲ ਨਹੀਂ ਆਈ, ਬੱਚਿਆਂ ਨੂੰ ਨਹੀਂ ਆਈ। ਆਮ ਨਹੀਂ ਤਾਂ ਵੇਖੀਦਾ ਬੱਚੇ ਹੋਸਪਿਟਲ ਕਈ ਚੀਜ਼ਾਂ ਥਾਈਂ ਲਈ ਫਿਰਦੇ ਲੋਕ। ਰੱਬ ਦੀ ਕਿਰਪਾ ਰਹੀ ਆ ਵੀ ਅੱਜ ਤੱਕ ਜੋ ਵੀ ਆ ਇੱਥੋਂ ਚੱਕੀ ਤੋਂ ਆਟਾ ਖਾ ਰਹੇ ਬੱਚੇ, ਬਿਲਕੁਲ ਨੋਰਮਲ ਹੈ, ਸਹੀ ਤਰੀਕੇ ਨਾਲ ਆਪਣਾ ਹੱਸਦੇ ਖੇਡਦੇ ਆ।
ਅੱਛਾ, ਡਿਮਾਂਡ ਆਉਂਦੀ ਹੈ ਘਰਾਟਾਂ ਵਾਲੇ ਆਟੇ ਦੀ? ਕਈ ਵਾਰ ਕੋਈ ਅਫਸਰ ਕੋਈ ਸ਼ਹਿਰ ਦੇ ਵਿੱਚ ਰਹਿੰਦਾ ਹੋਵੇ, ਕਦੀ ਡਿਮਾਂਡ ਕਰਦੇ ਨੇ ਵੀ ਇੱਥੋਂ ਘਰਾਟਾਂ ਦਾ ਆਟਾ ਲੈ ਕੇ ਜਾਣਾ, ਸਪੈਸ਼ਲ ਜਾਂਦਾ ਹੈ ਆਟਾ ਫਿਰ ਬੁੱਕ ਹੋ ਕੇ?
ਹਾਂਜੀ ਸਰ, ਜਾਂਦਾ ਸਪੈਸ਼ਲ ਆਟਾ। ਜਿਸ ਤਰ੍ਹਾਂ ਮੰਨ ਲਓ ਵੀ ਡਿਮਾਂਡ ਆ ਗਈ, ਅੰਮ੍ਰਿਤਸਰ ਤੋਂ ਆ ਗਈ, ਰਾਜਸਥਾਨ ਤੋਂ ਆ ਗਈ, ਮੀਰਾਂਕੋਟ ਤੋਂ ਆਉਂਦੇ ਆ, ਕਿਸੇ ਵੇਲੇ ਜਲੰਧਰ ਤੱਕ ਤੋਂ ਵੀ ਆ ਜਾਂਦੀ ਆ ਵੀ ਸਾਨੂੰ ਆਟਾ ਚਾਹੀਦਾ। ਕਿਸੇ ਵੇਲੇ ਸਾਡੇ ਕੋਲ ਟਾਈਮ ਹੋਵੇ ਤਾਂ ਆਪਾਂ ਫੋਨ ਕਰ ਦਈਦਾ ਉਹਨਾਂ ਨੂੰ ਵੀ ਆ ਕੇ ਸਰ ਲੈ ਜਾਓ, ਅਤੇ ਜੇ ਨਾ ਟਾਈਮ ਹੋਵੇ ਤਾਂ ਫਿਰ ਉਹਨਾਂ ਨੂੰ ਇਹ ਕਹਿ ਦਈਦਾ ਵੀ ਅਸੀਂ ਆਟਾ ਤੁਹਾਡਾ ਭੇਜ ਦਿੰਦੇ ਹਾਂ, ਅਤੇ ਇਸ ਤਰ੍ਹਾਂ ਫਿਰ ਮੰਨ ਲਓ ਵਿਕਰੀ ਥੋੜ੍ਹੀ ਬਹੁਤੀ ਹੋ ਜਾਂਦੀ ਆ, ਅਤੇ ਇਸੇ ਤਰੀਕੇ ਦੇ ਨਾਲ ਮੰਨ ਲਓ ਕੰਮ ਚੱਲਦਾ ਹੈ ਅਤੇ ਲੋਕ ਆਟਾ ਖੜਦੇ ਨੇ।
ਜਿੰਨੇ ਵੀ ਚੰਗੇ ਜੋਬ, ਚੰਗੀ ਸਟੱਡੀ ਦੇ ਲੋਕ ਨੇ, ਉਹ ਸਾਰੇ ਆਟਾ ਦਰਅਸਲ ਇੱਥੋਂ ਹੀ ਖੜਦੇ ਨੇ।
ਉਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਵੀ ਸਮਝ ਆ ਗਈ ਹੈ ਵੀ ਇਹ ਦੇਸੀ ਜੁਗਾੜ ਜੇ ਲਗਾਏ ਗਏ ਸੀ ਤੇ ਉਹਨਾਂ ਦਾ ਸਾਡੀ ਸਿਹਤ ਦੇ ਨਾਲ ਕਿੰਨਾ ਨਾਤਾ ਹੈ, ਸਾਡੀ ਸਿਹਤ ਦੇ ਲਈ ਕਿੰਨੇ ਲਾਹੇਵੰਦ ਨੇ। ਔਰ ਅੱਜ ਕੱਲ੍ਹ ਬਿਜਲੀ ਦੀਆਂ ਚੱਕੀਆਂ ਨੇ, ਬੇਸ਼ੱਕ ਸਪੀਡ ਵੱਧ ਹੈ ਉਹਨਾਂ ਦੀ, ਪਰ ਗੁਣਵੱਤਾ ਆਟੇ ਦੀ ਜ਼ਰੂਰ ਘੱਟ ਜਾਂਦੀ ਉਹਦੇ ਵਿੱਚ।
ਘੱਟ ਜਾਂਦੀ, ਹਾਂਜੀ, ਇਹੀ ਆ। ਕਾਫੀ ਮੰਨ ਲਓ ਵੀ ਜਿੰਨੇ ਵੀ ਕਰਦੇ ਨੇ ਆਪਣਾ ਸਰਵਿਸ ਕਰਦੇ ਨੇ, ਜਾਂ ਕੋਈ Punjab ਪੁਲਿਸ ਜਾਂ ਡਾਕਟਰ ਨੇ ਜਾਂ ਐਰਾ ਵਗੈਰਾ ਚੀਜ਼ਾਂ ਨੇ, ਜਿਸ ਤਰ੍ਹਾਂ ਲੋਕਾਂ ਦੇ ਕੋਲ ਜੋਬਾਂ ਹੈਗੀਆਂ ਨੇ, ਉਹ ਵੀ ਵੰਗਾਰ ਕਰ ਦਿੰਦੇ ਆ ਵੀ ਸਾਨੂੰ ਆਟਾ ਚਾਹੀਦਾ, ਤਾਂ ਆਪਾਂ ਉਹਨਾਂ ਨੂੰ ਕਹਿ ਦਿੰਦੇ ਆ ਵੀ ਸਰ, ਜੇ ਟਾਈਮ ਹੈਗਾ ਸਾਡੇ ਕੋਲ।
ਅੱਛਾ, ਇਹਦੀ ਇਨਸਪੈਕਸ਼ਨ ਕਰਨ ਸਰਕਾਰ ਠੇਕੇ 'ਤੇ ਤਾਂ ਦੇ ਦਿੰਦੀ ਹੈ, ਸਰਕਾਰ ਨਿਲਾਮੀ ਤਾਂ ਕਰ ਦਿੰਦੀ ਹੈ, ਪੈਸੇ ਤਾਂ ਲੈ ਲੈਂਦੀ ਹੈ ਠੇਕੇਦਾਰ ਤੋਂ, ਪਰ ਕਦੀ ਦੇਖਣ ਆਈ ਇਹਦੇ ਵੱਲ, ਝਾਤ ਮਾਰੀ ਸਰਕਾਰ ਨੇ? ਕਦੀ ਇਨਸਪੈਕਸ਼ਨ ਹੋਈ ਚੱਕੀ ਦੀ ਵੀ ਚੱਕੀ ਚੱਲ ਰਹੀ ਹੈ, ਸਹੀ ਹੈ, ਕੋਈ ਨੁਕਸਾਨ ਤੇ ਨਹੀਂ ਹੋ ਗਿਆ ਜਾਂ ਕੋਈ ਵਾਧਾ ਕਰਨ ਵਾਲਾ ਹੈਗਾ, ਚੱਕੀ ਠੀਕ ਕਰਾਉਣ ਵਾਲੀ ਤਾਂ ਨਹੀਂ?
ਨਹੀਂ ਸਰ, ਇਹ ਤੇ ਨਹੀਂ, ਸਰਕਾਰ ਨੇ ਧਿਆਨ ਨਹੀਂ ਦਿੱਤਾ, ਜੇ ਦਿੱਤਾ ਹੁੰਦਾ ਤੇ ਅੱਜ ਦੋ ਚੱਕੀਆਂ ਦੀ ਬਜਾਏ ਸੱਤੇ ਚੱਲਦੀਆਂ ਹੁੰਦੀਆਂ ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਉਹ ਇਹ ਦਮ ਵਾਲਾ ਆਟਾ ਖਾਵੇ ਤੇ ਸਾਡਾ Punjab ਹੋਰ ਥੋੜ੍ਹਾ ਰੰਗ ਲੈ ਕੇ ਆਊਗਾ। ਜ਼ਰੂਰੀ ਨਹੀਂ ਇਹ ਮੰਨ ਲਓ ਵੀ ਆਪਾਂ ਨੁਕਸਾਨ ਹੀ ਕਰਨਾ ਵੀ ਮੇਰੇ ਚਾਚੇ ਦੀ ਚੱਕੀ ਆ ਤੇ ਉੱਧਰ ਜਾਓ, ਇੱਧਰ ਨਾ ਆਓ, ਮੈਂ ਨਹੀਂ ਉਹ ਚਾਹੁੰਦਾ। ਮੈਂ ਇਹ ਚਾਹੁੰਦਾ ਵੀ ਸਾਡੀ ਸਿਹਤ ਲਈ ਜੋ ਵੀ ਆ ਚੰਗੀ ਚੀਜ਼ ਮਿਲਣੀ ਚਾਹੀਦੀ ਹੈ ਸਾਡੀ ਪੀੜ੍ਹੀ ਨੂੰ, ਜੋ ਖਾਣ ਦੇ ਨਾਲ ਚੰਗੇ ਤਰੀਕੇ ਦੇ ਨਾਲ ਖਾ ਸਕਣ, ਬਚਾ ਸਕਣ। ਅਤੇ ਦਰਅਸਲ ਖਾਣਾ ਖਾਈਦਾ ਬਾਹਰੋਂ, ਮੈਂ ਇਹੀ ਕਾਫੀ ਆ ਜਦੋਂ ਸ਼ਹਿਰ ਚੱਲ ਜਾਈਏ ਕਿਸੇ ਵੇਲੇ ਖਾਣਾ ਪੈਂਦਾ, ਪਰ ਉਹ ਸਬਰ ਨਹੀਂ ਆਉਂਦਾ, ਸਿਦਕ ਸੰਤੋਖ ਨਹੀਂ ਆਉਂਦਾ ਜੋ ਇਹ ਚੱਕੀ ਦਾ ਆਉਂਦਾ।
ਅੱਛਾ, ਇਸ ਆਟੇ ਦੀ ਰੋਟੀ ਬਣਾਉਣੀ ਕਿਵੇਂ ਚਾਹੀਦੀ ਹੈ? ਕੋਈ ਤਕਨੀਕ ਸਪੈਸ਼ਲ ਜਾਂ ਕੋਈ ਆਟਾ ਕਿੰਨਾ ਪਾਉਣਾ ਹੈ ਜਾਂ ਆਪਾਂ ਉਹਨੂੰ ਜ਼ਿਆਦਾ ਗੁਨਾਈ ਕਰਨੀ ਹੈ, ਕੁਝ ਇੱਦਾਂ ਦਾ ਦੱਸ ਸਕਦੇ ਹੋ ਦਰਸ਼ਕਾਂ ਨੂੰ?
ਹਾਂਜੀ, ਇਹ ਆਟੇ ਦੀ ਥੋੜ੍ਹੀ ਜਿਹੀ ਜਿਸ ਤਰ੍ਹਾਂ ਆਮ ਬੀਬੀਆਂ ਕਰਦੀਆਂ ਨੇ, ਉਹ ਆਟੇ ਨੂੰ ਲੈ ਕੇ 10 ਮਿੰਟ 'ਚ ਗੁੰਨ ਲੈਂਦੀਆਂ ਨੇ। ਇਹਦੀ ਕੋਈ 10-25 ਮਿੰਟ ਤੱਕ ਉਹਦੀ ਗੁੰਦਾਈ ਕਰਨ ਅਤੇ ਫਿਰ ਉਹ ਜੋ ਰੋਟੀ ਹੈ, ਰੋਟੀ ਖਾਣ ਦਾ ਕੋਈ ਸਵਾਦ ਅਲੱਗ ਜਾਪੇਗਾ, ਆਮ ਰੋਟੀਆਂ ਨਾਲੋਂ ਸਹੀ ਲੱਗੇਗੀ ਉਹ।
ਅੱਛਾ, ਜਿਵੇਂ ਇਹ ਰੋਟੀ ਹੈ, ਉਹ ਜਲਦੀ ਤਾਂ ਨਹੀਂ ਤਵੇ ਦੇ ਉੱਤੇ ਜਲਦੀ? ਕਿਉਂਕਿ ਦੂਸਰੀ ਰੋਟੀ ਆਪਾਂ ਦੇਖਦੇ ਹਾਂ ਜਲਦੀ ਬਹੁਤ ਜਲਦੀ ਹੈ ਤਵੇ ਦੇ ਉੱਤੇ, ਭੂਰੀ ਪੈ ਜਾਂਦੀ, ਉਹਦਾ ਰੰਗ ਕਾਲਾ ਵੀ ਪੈ ਜਾਂਦਾ ਕਈ ਵਾਰ।
ਹਾਂਜੀ, ਮੈਂ ਵੇਖੀ ਇਹ ਚੀਜ਼, ਜਦੋਂ ਆਪਾਂ ਉਹਨੂੰ ਅੱਧਾ ਘੰਟਾ ਜਾਂ 25 ਮਿੰਟ ਗੁੰਨ ਲੈਂਦੇ ਹਾਂ ਆਟੇ ਨੂੰ, ਅਤੇ ਆਮ ਦੂਜੀਆਂ ਚੱਕੀਆਂ ਦਾ ਆਟਾ ਜਿਹੜਾ ਹੁੰਦਾ ਉਹਦਾ ਸੂੜਾ ਉੱਤੇ ਤੁਰਿਆ ਫਿਰਦਾ, ਰੋਟੀਆਂ ਨੂੰ ਜਦੋਂ ਹੱਥ 'ਚ ਫੜੀ ਦੀਆਂ ਰੋਟੀਆਂ ਦੇ ਅੱਧੇ ਜ਼ਿਆਦਾ ਹੱਥ ਨੂੰ ਲੱਗਾ ਹੁੰਦਾ, ਅਤੇ ਉਹ ਇਹ ਕਰਕੇ ਇਹਦਾ ਇਹ ਜਦੋਂ ਗੁਨਾਈ ਜ਼ਿਆਦਾ ਹੋ ਜਾਂਦੀ ਹੈ, ਉਹ ਚੀਜ਼ ਦੀ ਮੁਸ਼ਕਲ ਜਿਹੜੀ ਘੱਟ ਜਾਂਦੀ ਹੈ। ਆਟਾ ਹੀ ਦੱਸ ਦਿੰਦਾ ਆ ਵੀ ਮੰਨ ਲਓ ਰੋਟੀ ਚੰਗੀ ਆ, ਜੋ ਹੱਥ ਨੂੰ ਆਟਾ ਕੱਚਾ ਨਹੀਂ ਲੱਗਾ। ਅਤੇ ਇਸ ਕਰਕੇ ਮੁੜ ਕੇ ਤੁਹਾਨੂੰ ਪਤਾ ਵੀ ਆਪ ਹੀ ਰੋਟੀ ਖਾਣ ਨੂੰ ਜੀਅ ਕਰਦਾ, ਫਿਰ ਦੋ ਚਾਰ ਰੋਟੀਆਂ ਵੱਧ ਖਾ ਜਾਂਦਾ ਬੰਦਾ ਵੀ ਜਦੋਂ ਚੀਜ਼ ਟੇਸਟ ਹੋਵੇ ਤਾਂ ਮਤਲਬ ਵਧੀਆ ਖਾਧੀ ਜਾਂਦੀ।
ਅੱਛਾ, ਜਿਹੜਾ ਇੱਥੋਂ ਮੰਨ ਲਓ ਇੱਕ ਤਾਂ ਜ਼ਿਮੀਂਦਾਰ ਤੁਹਾਡੇ ਕੋਲ ਕਣਕ ਲੈ ਕੇ ਆਇਆ ਜਾਂ ਗਾਹਕ ਕਣਕ ਲੈ ਕੇ ਆਇਆ, ਉਹ ਪਿਹਾ ਕੇ ਜਾਂਦਾ ਔਰ ਉਹਨੂੰ 1.5 ਰੁਪਈਆ ਕਿੱਲੋ ਦੇ ਪਿੱਛੇ ਪਿਹਾਈ ਦੇਣੀ ਪੈਂਦੀ ਹੈ, ਹੈ ਨਾ? ਹੁਣ ਇੱਕ ਗਾਹਕ ਤੁਹਾਡੇ ਕੋਲ ਸਿੱਧਾ ਆਟਾ ਹੀ ਖਰੀਦਣ ਆਉਂਦਾ, ਫਿਰ ਉਹ ਆਟਾ ਤੁਸੀਂ ਆਪਣੇ ਕੋਲੋਂ ਕਿੰਨੇ ਰੁਪਏ ਕਿੱਲੋ ਦਿੰਦੇ ਹੋ, ਕੁਛ ਇਹਦੇ ਬਾਰੇ ਅੰਦਾਜ਼ਾ ਹੈ?
ਹਾਂਜੀ, ਇਹ 27 ਰੁਪਏ ਕਿਲੋ ਦਿੰਦੇ ਨੇ, ਦੂਸਰਿਆਂ ਨਾਲੋਂ ਘੱਟ ਦਿੰਦੇ ਨੇ ਦੁਕਾਨਾਂ ਨਾਲੋਂ। ਆਟਾ ਤਾਂ ਘੱਟ ਦਿੰਦੇ ਆ ਕਿ ਇੱਕ ਤਾਂ ਕੋਈ ਵੀ ਚਾਹਵੰਦ ਆਉਂਦਾ, ਦੂਰੋਂ ਚੱਲ ਕੇ ਆਉਂਦਾ, ਕੋਈ 150 200 ਦਾ ਤੇਲ ਲਗਾ ਕਰ ਆਉਂਦਾ ਇੱਥੇ, ਘੁੰਮ ਕੇ ਆਉਂਦਾ, ਟਾਈਮ ਕੱਢ ਕੇ ਆਉਂਦਾ। ਇਸ ਕਰਕੇ 2-3 ਰੁਪਏ ਘੱਟ ਲਾਉਂਦੇ ਆ ਵੀ ਅਗਲੇ ਦਾ ਟਾਈਮ ਔਰ ਤੇਲ ਵੇਸਟ ਜਿੰਨਾ ਵੀ ਹੋਇਆ ਉਹਦੀ ਉਹਨੂੰ ਔਸਤ ਨਿਕਲ ਜੇ ਅਤੇ ਅਗਾਂਹ ਫਿਰ ਆ ਸਕੇ ਅਤੇ ਇੱਕ ਚੀਜ਼ ਚੰਗੀ ਮਿਲ ਜਾਂਦੀ ਉਹਨਾਂ ਨੂੰ। ਇਸ ਕਰਕੇ 27 ਰੁਪਈਏ ਆਟਾ ਲਾਉਂਦੇ ਆ।
ਜਿਹੜਾ ਦੂਜਾ ਆਮ ਆਟਾ ਵਿਕਦਾ, ਉਹ ਕਿੰਨੇ ਰੁਪਏ ਕਿਲੋ ਵਿਕਦਾ? ਉਹਦੇ ਬਾਰੇ ਹੈ ਕੁਝ ਨੌਲੇਜ?
ਉਹ ਆਟਾ 30 ਰੁਪਈਏ ਵਿਕਦਾ ਜੀ।
ਮਤਲਬ ਇਹ ਆਟਾ ਸਸਤਾ ਵੀ ਹੈ, ਲਾਹੇਮੰਦ ਵੀ ਹੈ, ਵਧੀਆ ਵੀ ਹੈ ਉਹਦੇ ਨਾਲੋਂ।
ਉਹਦੇ ਨਾਲੋਂ ਲਾਹੇਵੰਦ ਵੀ ਹੈ, ਸਸਤਾ ਵੀ ਆ ਅਤੇ ਇੱਕ ਸਹੀ ਤਰੀਕੇ ਨਾਲ ਆਟਾ ਮਿਲਦਾ ਇੱਥੋਂ। ਅਤੇ ਜ਼ਰੂਰੀ ਇਹ ਹੈ ਵੀ ਆਪਣਾ ਤੁਸੀਂ ਜਿੰਨੇ ਵੀ ਭੈਣ ਭਰਾ ਆ, ਚਲਾ ਕੇ ਆਟਾ ਖਾ ਕੇ ਵੇਖਣ, ਸਹੀ ਤਰੀਕੇ ਨਾਲ ਗੁੰਨਾ ਗੁਨਾਈ ਕਰਨ, ਬੀਬੀਆਂ ਪਕਾ ਕੇ ਵੇਖਣ, ਰੋਟੀ ਖਾ ਕੇ। ਜੇ ਇੱਕ ਵਾਰ ਖੜਨਗੇ ਤਾਂ ਦੁਬਾਰਾ ਫਿਰ ਆਉਣਗੇ। ਆਟੇ ਦਾ ਕੋਈ ਟੇਸਟ ਹੀ ਐਸਾ ਹੈ।
ਬਿਲਕੁਲ, ਆਟੇ ਦਾ ਜਿਵੇਂ ਜਿਸ ਤਰੀਕੇ ਦੇ ਨਾਲ ਆਟਾ ਅੰਦਰ ਚੱਕੀ ਚੱਲ ਰਹੀ ਹੈ, ਕਣਕ ਪਾ ਦਿੱਤੀ ਗਈ ਹੈ ਔਰ ਲਗਾਤਾਰ ਚੱਕੀ ਘੁੰਮਦੀ ਹੈ ਔਰ ਬੇਸ਼ੱਕ ਸਪੀਡ ਘੱਟ ਹੈ, ਪਰ ਆਟੇ ਦੀ ਪਾਵਰ ਆਮ ਜਿਹੜਾ ਆਟਾ ਅਸੀਂ ਅੰਗਰੇਜ਼ੀ ਚੱਕੀਆਂ ਤੋਂ ਬਣਾਉਂਦੇ ਆ ਜਾਂ ਬਿਜਲੀ ਵਾਲੀ ਚੱਕੀਆਂ ਤੋਂ ਬਣਾਉਂਦੇ ਆ, ਉਹਦੇ ਨਾਲੋਂ ਸਵਾਦ 'ਚ ਵੀ ਫਰਕ ਹੈ। ਆਟਾ ਗੁੰਨਿਆ ਕਹਿੰਦੇ ਤਰੀਕੇ ਦੇ ਨਾਲ ਜਾਵੇ, ਅੱਧੇ ਘੰਟੇ ਦੇ ਨਾਲ 20 ਤੋਂ 25 ਮਿੰਟ ਦੇ ਵਿੱਚ ਜੇ ਆਟੇ ਦੀ ਗੁਨਾਈ ਵਧੀਆ ਤਰੀਕੇ ਨਾਲ ਕੀਤੀ ਜਾਵੇ ਤਾਂ ਰੋਟੀ ਵੀ ਵਧੀਆ ਲੱਥਦੀ ਹੈ ਔਰ ਆਮ ਜਿਹੜੇ ਦੂਸਰੇ ਆਟੇ ਦੀ ਰੋਟੀ ਦੇ ਨਾਲੋਂ ਬਿਲਕੁਲ ਫਰਕ ਤੁਹਾਨੂੰ ਸਾਫ਼ ਤੌਰ ਦੇ ਉੱਤੇ ਇਹ ਵੀ ਦਿਖਾਈ ਦੇਵੇਗਾ ਕਿ ਦੂਸਰੀ ਰੋਟੀ ਜਿਹੜੀ ਅੰਗਰੇਜ਼ੀ ਚੱਕੀ ਦੇ ਆਟੇ ਦੀ ਬਣੀ ਰੋਟੀ ਹੈ, ਉਹ ਰੋਟੀ ਥੋੜ੍ਹੀ ਜਲ ਜਾਂਦੀ ਹੈ, ਉਹਦਾ ਰੰਗ ਥੋੜ੍ਹਾ ਭੂਰਾ ਪੈ ਜਾਂਦਾ ਹੈ, ਪਰ ਇਹ ਜਿਹੜੀ ਹੈ ਬਿਲਕੁਲ ਸਾਫ਼ ਸੁਥਰੀ ਰੋਟੀ ਲੱਥਦੀ ਹੈ ਔਰ ਇਹਨੂੰ ਖਾਣ ਦੇ ਵਿੱਚ ਸਵਾਦ ਜਿੱਥੇ ਤੁਹਾਡਾ ਵਧੀਆ ਮਿਲਦਾ ਤੁਹਾਨੂੰ ਖਾਣ ਦੇ ਵਿੱਚ, ਤਾਂ ਉੱਥੇ ਹੀ ਇਹ ਤੁਹਾਡੇ ਲਈ ਸਰੀਰਕ ਤੌਰ ਦੇ ਉੱਤੇ ਲਾਹੇਵੰਦ ਵੀ ਹੈ। ਤੁਹਾਨੂੰ ਇਸ ਚੱਕੀ ਦੀ ਪੂਰੀ ਵਿਧੀ ਦਿਖਾਵਾਂਗੇ ਵੀ ਕਿਸ ਤਰੀਕੇ ਦੇ ਨਾਲ ਨਹਿਰ ਤੋਂ ਪਾਣੀ ਘਰਾਟਾਂ ਦੇ ਵਿੱਚ ਆਉਂਦਾ ਹੈ, ਕਿਸ ਤਰੀਕੇ ਦੇ ਨਾਲ ਉਹ ਫਿਰ ਪੱਖੇ ਘੁੰਮਦੇ ਨੇ ਔਰ ਕਿਵੇਂ ਫਿਰ ਉੱਤੋਂ ਕਣਕ ਪੈਂਦੀ ਹੈ ਔਰ ਕਣਕ ਦਾ ਆਟਾ ਕਿਵੇਂ ਬਣਦਾ ਹੈ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਹੁਣ ਮੈਂ ਖੁਦ ਅੱਗੇ ਜਾ ਕੇ ਦਿਖਾਵਾਂਗਾ। ਤਾਂ ਤੁਸੀਂ ਸੁਣਿਆ ਹੈ ਵੀ ਕਿਸ ਤਰੀਕੇ ਦੇ ਨਾਲ ਇਸ ਚੱਕੀ ਦੇ ਉੱਤੋਂ ਆਟਾ ਪੀਂਹਦੇ ਨੇ ਲੋਕ, ਸਾਰਾ ਉਹਨਾਂ ਨੇ ਦੱਸਿਆ ਵੀ ਕੀ ਭਿਆਈ ਹੈ ਔਰ ਇਸ ਆਟੇ ਦਾ ਫਾਇਦਾ ਕੀ ਹੈ। ਹੁਣ ਤੁਹਾਨੂੰ ਮੈਂ ਇਸ ਚੱਕੀ ਦੀ ਵਰਕਿੰਗ ਦਿਖਾਊਂਗਾ ਵੀ ਇਹ ਘਰਾਟ ਆਖਰ ਚੱਲਦੇ ਕਿਵੇਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਨਹਿਰ ਦੇਖ ਰਹੇ ਹੋ, ਰਾਣੇ ਵਾਲੀ ਨਹਿਰ ਹੈ ਇਹ, ਲਾਹੌਰ ਬ੍ਰਾਂਚ। ਲਾਹੌਰ ਬ੍ਰਾਂਚ ਇਸ ਲਈ ਕਿਹਾ ਜਾਂਦਾ ਹੈ ਵੀ 1911 ਦੇ ਵਿੱਚ ਜਦੋਂ ਇਹ ਘਰਾਟ ਲੱਗਾ ਸੀ, ਉਸ ਤੋਂ ਪਹਿਲਾਂ ਇਹ ਨਹਿਰ ਵਗਦੀ ਸੀ, ਤਾਂ ਇਹ ਨਹਿਰ ਅੰਗਰੇਜ਼ਾਂ ਦੇ ਜ਼ਮਾਨੇ ਦੀ ਚੱਲ ਰਹੀ ਹੈ ਔਰ ਇਹ ਨਹਿਰ ਦਾ ਪਾਣੀ ਸਿੱਧਾ ਲਾਹੌਰ ਜਾਂਦਾ ਹੈ। ਪਰ ਰਾਣੇ ਵਾਲੀ ਪਿੰਡ ਦੇ ਵਿੱਚ ਇਸ ਨਹਿਰ ਤੋਂ ਅੰਡਰਗਰਾਊਂਡ ਪਾਣੀ ਲੈ ਕੇ ਘਰਾਟ ਬਣਾਏ ਗਏ ਸੀ ਔਰ ਇਹਨਾਂ ਘਰਾਟਾਂ ਦੇ ਨਾਲ ਹੀ ਚੱਕੀ ਚੱਲਦੀ ਹੈ। ਮੈਂ ਵਰਕਿੰਗ ਦਿਖਾਊਂਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਣਜੀਤ ਸਿੰਘ ਨੌਜਵਾਨ ਜੋ ਚੱਕੀ ਚਲਾਉਂਦਾ ਹੈ, ਉਹ ਜਿਹੜੇ ਕਿੱਲੇ ਲੱਗੇ ਨੇ, ਇਹ ਪਾਣੀ ਜਦੋਂ ਨਹਿਰ ਤੋਂ ਕ੍ਰਾਸ ਹੋ ਕੇ ਇਸ ਪਾਸੇ ਆ ਜਾਂਦਾ ਤੇ ਰਣਜੀਤ ਸਿੰਘ, ਜਿਵੇਂ ਕਿ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਵੀ ਇਸ ਕਿੱਲੇ ਨੂੰ ਪੱਟਦਾ ਹੈ। ਕਿੱਲੇ ਦੇ ਥੱਲੇ ਫੱਟੇ ਲੱਗੇ ਨੇ, ਫੱਟੇ ਤੋਂ ਅੱਗੇ ਪਾਣੀ ਲੰਘਣ ਵਾਸਤੇ ਰਸਤਾ ਬਣਾਇਆ ਗਿਆ ਔਰ ਉਸ ਤੋਂ ਅੱਗੇ ਇੱਕ ਪੱਖਾ ਲਗਾਇਆ ਗਿਆ। ਜਦੋਂ ਪਾਣੀ ਉਸ ਪੱਖੇ ਦੇ ਵਿੱਚ ਵੱਜਦਾ ਹੈ ਤਾਂ ਚੱਕੀ ਘੁੰਮਣਾ ਸ਼ੁਰੂ ਕਰ ਦਿੰਦੀ ਹੈ। ਤੁਸੀਂ ਇਹ ਤਸਵੀਰਾਂ, ਰਣਜੀਤ ਸਿੰਘ ਤੁਹਾਨੂੰ ਦੱਸ ਰਹੇ ਨੇ ਵੀ ਕਿਸ ਤਰੀਕੇ ਦੇ ਨਾਲ ਇੱਥੋਂ ਪਾਣੀ ਵਰਤਿਆ ਜਾਂਦਾ ਹੈ ਪਾਣੀ ਵਾਲੀ ਚੱਕੀ ਨੂੰ ਚਲਾਉਣ ਦੇ ਲਈ, ਘਰਾਟ ਚਲਾਉਣ ਦੇ ਲਈ। ਹੁਣ ਅੰਦਰਲੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋਵੋਗੇ, ਚੱਕੀ ਖੜੀ ਹੈ। ਜਿੱਦਾਂ ਹੀ ਰਣਜੀਤ ਸਿੰਘ ਦੇ ਵੱਲੋਂ ਬਾਹਰ ਵਾਲਾ ਕਿੱਲਾ ਪੱਟਿਆ ਗਿਆ, ਫੱਟਾ ਤਾਂ ਚੁੱਕਿਆ, ਤਾਂ ਪਾਣੀ ਜਿੱਦਾਂ ਹੀ ਅੰਦਰ ਵੱਜਾ ਤੇ ਘਰਾਟਾਂ ਦੇ ਥੱਲੇ ਲੱਗਾ ਪੱਖਾ, ਉਹ ਪੱਖਾ ਘੁੰਮਣਾ ਸ਼ੁਰੂ ਹੋ ਗਿਆ ਔਰ ਉਸ ਦੇ ਨਾਲ ਹੀ ਇਹ ਵਰਕਿੰਗ ਸ਼ੁਰੂ ਕਰ ਦਿੱਤੀ ਹੈ ਚੱਕੀ ਦੇ ਵੱਲੋਂ। ਉੱਪਰ ਇੱਕ ਤੁਸੀਂ ਲੋਹੇ ਦਾ ਇੱਕ ਡੱਬੇ ਟਾਈਪ ਬਣਾਇਆ ਗਿਆ, ਜਿਸ ਦੇ ਵਿੱਚ ਕਣਕ ਪਾਈ ਗਈ ਹੈ ਔਰ ਕਣਕ ਥੋੜੀ ਥੋੜੀ ਕਰਕੇ ਖੁਦ ਬ ਖੁਦ ਚੱਕੀ ਦੇ ਵਿੱਚ ਪਈ ਜਾ ਰਹੀ ਹੈ, ਉਹਨਾਂ ਪੁੜਾਂ ਦੇ ਵਿੱਚ ਪੈ ਰਹੀ ਹੈ ਔਰ ਪੁੜਾਂ ਤੋਂ ਤੁਸੀਂ ਸਾਫ਼ ਦੇਖ ਸਕਦੇ ਹੋ ਵੀ ਆਟਾ ਉਹ ਲਗਾਤਾਰ ਬਣ ਕੇ ਬਾਹਰ ਡਿੱਗ ਰਿਹਾ ਹੈ। ਸੋ ਇਹ ਘਰਾਟ ਦੀ ਵਰਕਿੰਗ ਹੈ। ਇੱਥੇ ਨਾ ਤਾਂ ਕਿਸੇ ਬਿਜਲੀ ਦਾ ਪ੍ਰਬੰਧ ਹੈ, ਬਿਜਲੀ ਦੀ ਲੋੜ ਨਹੀਂ ਹੈ, ਸਾਰਾ ਕੁਝ ਪਾਣੀ ਦੇ ਉੱਤੇ ਨਿਰਭਰ ਹੈ। ਇਹ ਪੁਰਾਣੇ ਸਮੇਂ ਦੇ ਵਿੱਚ ਬਣਾਈ ਗਈ ਅੰਗਰੇਜ਼ਾਂ ਦੀ ਤਕਨੀਕ ਸੀਗੀ, ਜਿਸ ਨੂੰ ਵਰਤ ਕੇ ਘਰਾਟਾਂ ਦਾ ਨਾਮ ਦਿੱਤਾ ਗਿਆ ਸੀ ਔਰ ਇਹਨਾਂ ਘਰਾਟਾਂ ਦਾ ਆਟਾ ਹੀ ਉਸ ਸਮੇਂ ਅੰਗਰੇਜ਼ ਵੀ ਖਾਂਦੇ ਸੀਗੇ ਔਰ ਸਾਡੇ ਪੰਜਾਬੀ ਲੋਕ ਵੀ ਖਾਂਦੇ ਸੀ। ਪਰ ਅੱਜ ਕਿਤੇ ਨਾ ਕਿਤੇ ਇਹ ਚੀਜ਼ਾਂ ਵਿਰਸੇ ਤੋਂ ਅਲੋਪ ਹੋ ਚੁੱਕੀਆਂ ਨੇ। ਵਿਰਸੇ ਦਾ ਹੀ ਇੱਕ ਅੰਗ ਹੈ, ਸਾਡੇ ਉਸ ਸੱਭਿਆਚਾਰ ਦਾ ਹੀ ਅੰਗ ਹੈ, ਜਿਸ ਦੇ ਨਾਲ ਦੇਸੀ ਤਰੀਕੇ ਦੇ ਨਾਲ ਆਟਾ ਤਿਆਰ ਕੀਤਾ ਜਾਂਦਾ ਸੀ ਔਰ ਇਸ ਆਟੇ ਨੂੰ ਖਾ ਕੇ ਲੋਕ ਜਿੱਥੇ ਆਪਣੀ ਵਧੀਆ ਸਿਹਤ ਬਣਾਉਂਦੇ ਸੀਗੇ, ਤਾਂ ਉੱਥੇ ਹੀ ਇਹ ਆਟਾ ਆਮ ਜੋ ਸਾਨੂੰ ਬਿਜਲੀ ਵਾਲੀ ਚੱਕੀਆਂ ਤੋਂ ਮਿਲਦਾ ਹੈ, ਉਹਦੇ ਨਾਲੋਂ ਸਸਤਾ ਵੀ ਮਿਲਦਾ ਹੈ। ਹੁਣ ਵੀ ਦੱਸਿਆ ਹੈ ਵੀ 27 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਇਹ ਘਰਾਟਾਂ ਦਾ ਆਟਾ ਮਿਲਦਾ ਹੈ, ਜੇਕਰ ਤੁਸੀਂ ਸਿੱਧਾ ਆਟਾ ਖਰੀਦਣਾ ਹੋਵੇ। ਜੇਕਰ ਪਿਹਾਉਣਾ ਹੈ ਤਾਂ 1.5 ਰੁਪਏ ਕਿਲੋ ਪਿੱਛੇ ਇਹਦੀ ਪਿਹਾਈ ਲੱਗਦੀ ਹੈ। ਹਾਲਾਂਕਿ ਜੇ ਬਿਜਲੀ ਵਾਲੀ ਚੱਕੀ ਤੋਂ ਅਸੀਂ ਆਟਾ ਪਿਹਾਉਂਦੇ ਆ ਤਾਂ ਉੱਥੇ ਸਾਡੀ ਆਟੇ ਦੀ ਕਾਟ ਵੱਖਰੀ ਕੱਟੀ ਜਾਂਦੀ ਆ ਔਰ ਉਸ ਦੇ ਨਾਲ ਹੀ 1.5 ਰੁਪਿਆ, ਮਾਫ ਕਰਨਾ, ਜੋ ਵੀ ਉਹਦੀ ਪਿਹਾਈ ਹੈ ਉਹਦੇ ਪੈਸੇ ਵੱਖਰੇ ਲਏ ਜਾਂਦੇ ਨੇ। ਪਰ ਇੱਥੇ ਤੁਹਾਨੂੰ ਆਟਾ ਆਮ ਚੱਕੀਆਂ ਦੇ ਨਾਲੋਂ ਦੇਸੀ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਬਰੀਕ ਆਟਾ ਬਣਿਆ ਜਿਹੜਾ, ਉਹ ਤੁਹਾਨੂੰ ਲਗਭਗ ਘੱਟੋ ਘੱਟ 70 ਤੋਂ 80 ਰੁਪਏ ਸਸਤਾ ਮਿਲਦਾ ਹੈ ਆਮ ਜੋ ਆਟਾ ਮਾਰਕੀਟ ਦੇ ਵਿੱਚ ਥੈਲੀਆਂ ਦੇ ਵਿੱਚ ਵਿਕਦਾ ਹੈ। ਤਾਂ ਤੁਸੀਂ ਵਰਕਿੰਗ ਦੇਖੀ ਹੈ ਕਿਸ ਪ੍ਰਕਾਰ ਦੇ ਨਾਲ ਇਹ ਘਰਾਟ ਚੱਲਦੇ ਨੇ ਪਾਣੀ ਦੀ ਮਦਦ ਦੇ ਨਾਲ। ਇਸ ਨੂੰ ਪਾਣੀ ਵਾਲੀ ਚੱਕੀ ਵੀ ਆਪਾਂ ਕਹਿ ਲੈਂਦੇ ਆ, ਪਰ ਪੁਰਾਤਨ ਤੌਰ ਦੇ ਉੱਤੇ ਜੋ ਪਹਿਲੇ ਸਮੇਂ ਦੇ ਵਿੱਚ ਇਸ ਨੂੰ ਘਰਾਟ ਹੀ ਕਿਹਾ ਜਾਂਦਾ ਸੀਗਾ ਔਰ ਘਰਾਟਾਂ ਦਾ ਆਟਾ ਬਹੁਤ ਮਸ਼ਹੂਰ ਹੈ। ਇਹਦੀ ਤੁਸੀਂ ਗੁਣਵੱਤਾ ਜਿਸ ਪ੍ਰਕਾਰ ਦੇ ਨਾਲ ਤੁਹਾਨੂੰ ਦੱਸੀ ਗਈ ਆ, ਉਸ ਹਿਸਾਬ ਦੇ ਨਾਲ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਆਟਾ ਜ਼ਰੂਰੀ ਕਿਉਂ ਹੈ ਸਾਡੀ ਸਿਹਤ ਦੇ ਲਈ ਔਰ ਲਾਹੇਵੰਦ ਕਿਵੇਂ ਹੈ। ਕੁਝ ਲੋਕ ਇੱਥੇ ਆਟਾ ਪਿਹਾਉਣ ਦੇ ਲਈ ਆਏ ਨੇ ਦੂਰ ਦਰੇਡੇ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜਗਰੂਪ ਸਿੰਘ ਜੀ।
ਜਗਰੂਪ ਸਿੰਘ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਲੁਧਿਆਣਾ ਤੋਂ ਆਇਆ ਜੀ।
ਭਾਜੀ, ਆਮ ਚੱਕੀਆਂ ਵੀ ਤੁਹਾਡੇ ਲਾਗੇ ਬਹੁਤ ਹੋਣਗੀਆਂ, ਬਿਜਲੀ ਵਾਲੀਆਂ ਚੱਕੀਆਂ ਵੀ। ਤੁਸੀਂ ਘਰਾਟਾਂ ਦੇ ਉੱਤੇ ਸਪੈਸ਼ਲ ਆਟਾ ਪਿਹਾਉਣ ਆਏ ਹੋ, ਇੱਥੇ ਸਮਾਂ ਵੀ ਵੱਧ ਲੱਗਦਾ ਹੈ।
ਕਿਉਂ ਆਏ ਹੋ, ਕੀ ਕਾਰਨ ਮੰਨਦੇ ਹੋ, ਉੱਥੇ ਕਿਉਂ ਨਹੀਂ ਪਿਆ ਆਟਾ, ਇੱਥੇ ਕਿਉਂ ਪਿਆਉਣ ਆਏ ਹੋ?
ਇਹ ਤਾਂ ਜੀ ਇੱਕ ਤਾਂ ਆਟਾ ਸਸਤਾ ਇੱਥੇ, ਪਿਹਾਈ ਘੱਟ ਲੈਂਦੇ ਨੇ, ਪਰ ਇਹ ਕੋਈ ਟੈਕਸ ਵੀ ਨਹੀਂ ਕੋਈ ਹੈਗਾ ਜੀ। ਅਤੇ ਇੱਕ ਆਪਾਂ ਨੂੰ ਆਟਾ ਵਧੀਆ ਹੈ, ਤਾਂ ਵੀ ਆਟਾ ਸੜਦਾ ਨਹੀਂ ਹੈ। ਚੱਕੀ ਹੌਲੀ ਚੱਲਦੀ, ਦੂਜੀ ਚੱਕੀਆਂ ਤੇਜ਼ ਚੱਲਦੀਆਂ ਨੇ, ਉਹ ਆਟਾ ਸਾੜਦੀਆਂ ਨੇ, ਵੀ ਆਟਾ ਸੜਦਾ ਨਹੀਂ ਹੈ। ਹਾਂਜੀ, ਇਸ
ਮਤਲਬ ਇਹਦੀ ਰੋਟੀ ਬਣਾਵਾਂਗੇ ਤਾਂ ਰੋਟੀ ਸਾਫ਼ ਸੁਥਰੀ ਚਿੱਟੀ ਲੱਥੂ।
ਸਾਫ਼ ਸੁਥਰੀ ਬਣਦੀ, ਵਧੀਆ ਬਣਦੀ ਹੈ, ਕੂਲੀ ਬਣਦੀ ਹੈ। ਹਾਂਜੀ, ਰੋਟੀ ਵਧੀਆ ਬਣਦੀ ਹੈ।
ਆਮ ਚੱਕੀਆਂ ਦੇ ਉੱਤੇ ਆਟੇ ਦੀ ਪਿਹਾਈ ਕਿਵੇਂ ਲੈਂਦੇ ਨੇ, ਕਿਸ ਪ੍ਰਕਾਰ ਦੇ ਨਾਲ ਚੱਲਦਾ ਜਿਹੜੀ ਬਿਜਲੀ ਵਾਲੀ ਚੱਕੀ ਦੀ?
ਜਿਸ ਤਰ੍ਹਾਂ ਉਹਦੇ 4-5 ਰੁਪਏ ਲੈਂਦੇ ਨੇ, 1.5 ਰੁਪਈਆ ਲੈਂਦੇ ਨੇ। ਹਾਂਜੀ ਹਾਂਜੀ, ਇਸ ਤਰ੍ਹਾਂ ਹੀ।
ਸਿੱਧੇ ਤੌਰ ਦੇ ਉੱਤੇ 2-3 ਰੁਪਏ ਦਾ ਫਰਕ ਉਹੀ ਪੈ ਜਾਂਦਾ।
ਫਰਕ ਪੈ ਜਾਂਦਾ ਜੀ, ਕੁਇੰਟਲ ਮਗਰ ਫਰਕ ਪੈ ਜਾਂਦਾ।
ਸਿਹਤ ਲਈ ਵਧੀਆ ਇਹ ਆਟਾ ਇਹ ਪਿਆ ਕੇ?
ਹਾਂਜੀ, ਸਿਹਤ ਲਈ ਵਧੀਆ। ਹਾਂਜੀ, ਅਸੀਂ ਹਮੇਸ਼ਾ ਇਹੋ ਭੁਗਾਉਂਦੇ ਹਾਂ।
ਲਗਾਤਾਰ ਇੱਥੋਂ ਇਹੀ ਪਿਆ ਕੇ ਲੈ ਕੇ ਜਾਂਦੇ?
ਹਾਂਜੀ ਹਾਂਜੀ, ਇਹੀ ਪਿਹਾ ਕੇ ਲੈ ਕੇ ਜਾਈਦਾ ਅਸੀਂ ਤਾਂ। ਦਾਲ ਵੀ ਪੀਹ ਦਿੰਦੇ ਡੰਗਰਾਂ ਵਾਸਤੇ, ਦਲ ਵੀ ਉਹ ਵੀ ਪਿਹਾਈ ਦਾ, ਉਹ ਵੀ ਇੱਥੋਂ ਹੀ ਪਿਹਾਈ ਦਾ ਹੈ।
ਅੱਛਾ, ਮੱਕੀ ਦਾ ਆਟਾ ਵੀ ਇੱਥੋਂ ਪਿਆਉਂਦੇ ਆ, ਦਾਲਾਂ ਵੀ ਇੱਥੋਂ
ਹਾਂਜੀ, ਮੱਕੀ ਦਾ ਵੀ ਦਲ, ਜਿਸ ਤਰ੍ਹਾਂ ਡੰਗਰਾਂ ਨੂੰ ਦਲ ਦਲਾ ਕੇ ਪਾਈਦਾ ਹੈ, ਉਹ ਵੀ ਇੱਥੋਂ ਹੀ ਪਿਹਾਈ ਦਾ ਹੈ। ਹਾਂਜੀ, ਵਧੀਆ ਆਟਾ ਹੈ।
ਜੀ ਬਿਲਕੁਲ, ਤੁਸੀਂ ਸੁਣਿਆ ਹੈ ਵੀ ਕਾਰਨ ਦੱਸਿਆ ਹੈ ਜਗਰੂਪ ਸਿੰਘ ਦੇ ਵੱਲੋਂ ਵੀ ਇਸ ਘਰਾਟ ਤੋਂ ਆਟਾ ਪਿਆਉਣ ਦਾ ਕਾਰਨ ਕੀ ਹੈ। ਬੇਸ਼ੱਕ ਕਹਿੰਦੇ ਦੂਰ ਆਉਣਾ ਪੈਂਦਾ ਹੈ, ਸਮਾਂ ਵੱਧ ਲੱਗਦਾ ਹੈ, ਪਰ ਇੱਥੇ ਪੈਸੇ ਥੋੜੇ ਘੱਟ ਲੱਗਦੇ ਨੇ ਔਰ ਆਟਾ ਵਧੀਆ ਪੀਸਿਆ ਜਾਂਦਾ। ਫਿਲਹਾਲ ਤੁਹਾਨੂੰ ਸਾਡੀ ਇਹ ਰਿਪੋਰਟ ਕਿਸ ਤਰੀਕੇ ਦੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ। ਤੇ ਫਿਲਹਾਲ ਲਈ ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਮੈਨੂੰ ਸੁਖਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।